ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੀਤਾ ਨੇ ਸਭ ਜੀਵਾਏ ਕਥਨੰ ਚਉਪਈ। ਅਬ ਮੋਕਉ ਕਾਸਟ ਦੇ ਆਨਾ, ਜਰਉ ਲਾਗ ਪਤ ਹੋਉ ਮਸਾਨਾ। ਸੁਨ ਮੁਨ ਰਾਜ ਬਹੁਤ ਬਿਧ ਰੋਏ, ਇਨ ਬਾਲਨ ਹਮਰੇ ਸੁਖ ਖੋਏ। ਜਬ ਸੀਤਾ ਤਨ ਚਾਹਾ ਕੇ ਕਾਢੂੰ, ਜੋਗ ਅਗਨ ਉਪਰਾਜ ਸੋ ਛਾਡੂੰ। ਤਬ ਇਮ ਭਈ ਗਗਨ ਤੇ ਬਾਨੀ, ਕਹਾ ਭਈ ਸੀਤਾ ਤੈ ਇਆਨੀ। ਅਰੂਪਾ ਛੰਦ ਸੁਨੀ ਬਾਨੀ, ਸੀਆ ਰਾਨੀ ਲਇਓ ਆਨੀ। ਕਰੈ ਪਾਨੀ ਸੀਤਾ ਬਾਚ ਮਨ ਮੈਂ ਦੋਹਰਾ। ਜੋ ਮਨ ਬਚ ਕਰ ਮਨ ਸਹਿਤ, ਰਾਮ ਬਿਨਾ ਨਹੀਂ ਔਰ। ਤਉ ਇਹ ਰਾਮ ਸਹਿਤ ਜੀਐ, ਕਹਿਓ ਸੀਆ ਤਿਹ ਠੌਰ। ਅਰੂਪਾ ਛੰਦ। ਸਭੈ ਜਾਗੇ ਭ੍ਰਮੰ ਭਾਗੇ, ਹਠੰ ਤਿਆਗੇ ਪਗੰ ਲਾਗੇ। ਸੀਆ ਆਨੀ ਜਗੰ ਰਾਨੀ ਧਰਮ ਧਾਨੀ। ਸਤੀ ਮਾਨੀ ਮਨੰ ਭਾਈ, ਉਰੰ ਲਾਈ ਸਤੀ ਜਾਨੀ ਮਨੈ ਮਾਨੀ। ਦੋਹਰਾ। ਬਹੁ ਬਿਧ ਸੀਐ ਸਮੋਦ ਕਰ ਚਲੇ ਅਜੋਧਿਆ ਦੇਸ। ਲਵ ਕੁਸ ਦੋਊ ਪੁੱਤਰਨ ਸਹਿਤ ਸ੍ਰੀ ਰਘੁਬਰ ਸ੍ਰੀ ਰਘੁਬੀਰ ਨਰੇਸ਼। ਚੌਪਈ। ਬਹੁਤ ਭਾਂਤ ਕਰ ਸਿਸਨ ਸਮੋਦਾ, ਸੀਅ ਰਘੁਬੀਰ ਚਲੇ ਪੁਰ ਅਉਧਾ। ਅਨਕ ਬੇਖ ਸੇ ਸ਼ਸਤਰ ਸੁਹਾਏ, ਜਾਨਕ ਤੀਨ ਰਾਮ ਬਨ ਆਏ। ਇਤ ਸ੍ਰੀ ਬਚਿੱਤਰ ਨਾਟਕੇ ਰਾਮ ਅਵਤਾਰੇ ਤਿਹੂ ਪਿਰਾਤਨ ਸੈਨਾ ਸਹਿਤ ਜੀਬੋ। ਸੀਤਾ ਦੁਹੂ ਪੁੱਤਰਨ ਸਹਿਤ ਪੁਰੀ ਅਵਧ ਪ੍ਰਵੇਸ਼ ਕਥਨੰ। ਚੌਪਈ। ਤਿਹੂ ਮਾਤ ਕੰਠਨ ਸੋ ਲਾਏ, ਦੋ ਪੁੱਤਰ ਪਾਇਨ ਲਪਟਾਏ। ਬਹੁਰ ਆਨ ਸੀਤਾ ਪਗ ਪਰੀ, ਮਿਟ ਗਈ ਤਹੀਂ ਦੁਖਨ ਕੀ ਘਰੀ। ਬਾਜ ਮੇਦ ਪੂਰਨ ਕੀਆ ਜੱਗਾ, ਕੌਸਲੇਸ ਰਘੁਬੀਰ ਅਭੱਗਾ। ਗ੍ਰਹਿ ਸਪੂਤ ਦੋ ਪੂਤ ਸੁਹਾਏ, ਦੇਸ ਵਿਦੇਸ ਜੀਤ ਗ੍ਰਹਿ ਆਏ। ਜਿਤਕ ਜੇਤਿਕ ਕਹੇ ਸੋ ਜਗ ਵਿਧਾਨਾ, ਬਿਦ ਪੂਰਬ ਕੀਨੇ ਤੇ ਨਾਨਾ। ਏਕ ਘਾਟ ਸਤ ਕੀਨੇ ਜੱਗਾ, ਚਟਪਟ ਚੱਕਰ ਇੰਦਰ ਉਠ ਭੱਗਾ। ਰਾਜ ਸੂਏ ਕੀਨੇ ਦਸ ਬਾਰਾ, ਬਾਜ ਮੇਦ ਇੱਕੀਸ ਪ੍ਰਕਾਰਾ। ਗਵਾ ਲੰਬ ਅਜਮੇਧ ਅਨੇਕਾ, ਭੂਮ ਮਦ ਕਰਮ ਕੀਏ ਅਨੇਕਾ। ਨਾਗ ਮੇਧ ਖਟ ਜਗ ਕਰਾਏ, ਜੌਨ ਕਰੇ ਜਨਮੇਜੈ ਪਾਏ। ਔਰੈ ਗਣਤ ਕਹਾ ਲਗ ਜਾਊ, ਗ੍ਰੰਥ ਬਡਨ ਤੇ ਹੀਐ ਡਰਾਊ। ਦਸ ਸਹੰਸਰ ਦਸ ਬਰਖ ਪ੍ਰਮਾਨਾ, ਰਾਜ ਕਰਾ ਪੁਰ ਔਦ ਨਿਧਾਨਾ। ਤਬ ਲਉ ਕਾਲ ਦਸਾ ਨਿਅਰਾਈ, ਰਘੁਬਰ ਸ੍ਰੀ ਰਘੁਬਰ ਸਿਰ ਮ੍ਰਿਤ ਡੰਕ ਬਜਾਈ। ਨਮਸਕਾਰ ਤਿਹ ਬਿਬਿਧ ਪ੍ਰਕਾਰਾ, ਜਿਨ ਜਗ ਜੀਤ ਕਰਿਓ ਬਸ ਸਾਰਾ। ਸਬਹਨ ਸੀਸ ਡੰਕ ਤਿਹ ਬਾਜਾ, ਜੀਤ ਨ ਸਕਾ ਰੰਕ ਅਰ ਰਾਜਾ। ਦੋਹਰਾ। ਜੇ ਤਿਨ ਕੀ ਸਰਨੀ ਪਰੇ, ਕਰ ਦੈ ਲਏ ਬਚਾਏ। ਯੋ ਨਹੀਂ ਕੋਊ ਬਾਚਿਆ, ਕਿਸਨ ਬਿਸਨ ਰਘੁਰਾਏ। ਚੌਪਈ ਛੰਦ। ਬਹੁ ਬਿਧ ਕਰੋ ਰਾਜ ਕੋ ਸਾਜਾ, ਦੇਸ ਦੇਸ ਕੇ ਜੀਤੇ ਰਾਜਾ। ਸਾਮ ਦਾਮ ਅਰ ਦੰਡ ਸਭੇਦਾ, ਜਿਹ ਬਿਧ ਹੁਤੀ ਸਾਸਨਾ ਬੇਦਾ। ਬਰਨ ਬਰਨ ਆਪਣੀ ਕ੍ਰਿਤ ਲਾਏ, ਚਾਰ ਚਾਰ ਹੀ ਬਰਨ ਚਲਾਏ। ਛਤਰੀ ਕਰੈ ਵਿਪਰ ਕੀ ਸੇਵਾ, ਬੈਸ ਲਖੈ ਛਤਰੀ ਕਹਿ ਦੇਵਾ। ਸੂਦਰ ਸਭਨ ਕੀ ਸੇਵ ਕਮਾਵੈ, ਜਹ ਕੋਈ ਕਹੈ ਤਹੀ ਵਹਿ ਧਾਵੈ। ਜੈਸਕ ਹੁਤੀ ਬੇਦ ਸਾਸਨਾ, ਨਿਕਸਾ ਤੈਸ ਰਾਮ ਕੀ ਰਸਨਾ। ਰਾਵਣ ਆਦ ਰਾਣ ਹਾਂਕ ਸੰਘਾਰੇ, ਭਾਂਤ ਭਾਂਤ ਸੇਵਕ ਗਣ ਤਾਰੇ। ਲੰਕਾ ਦਈ ਟੰਕ ਜਨ ਦੀਨੋ, ਇਹ ਬਿਧ ਰਾਜ ਜਗਤ ਮੈਂ ਕੀਨੋ। ਦੋਹਰਾ ਛੰਦ। ਬਹੁ ਬਰਖਨ ਲਉ ਰਾਮ ਜੀ, ਰਾਜ ਕਰਾ ਅਰ ਟਾਲ। ਬ੍ਰਹਮ ਰੰਦਰ ਕਹਿ ਭੋਰ ਕੈ, ਭਇਓ ਕਸਲ ਕੌਸਲਿਆ ਕਾਲ। ਚੌਪਈ। ਜੈਸ ਮ੍ਰਿਤਕ ਕੇ ਹੁਤੇ ਪ੍ਰਕਾਰਾ, ਤੈਸੇ ਹੀ ਕਰੇ ਵੇਦ ਅਨੁਸਾਰਾ। ਰਾਮ ਸਪੂਤ ਜਾਹੇ ਘਰ ਮਾਹੀ, ਤਾ ਕਹੁ ਤੋਟ ਕੋਊ ਕਹਿ ਨਾਹੀ। ਬਹੁ ਬਿਧ ਗਤ ਕੀਨੀ ਪ੍ਰਭ ਮਾਤਾ, ਤਬ ਲਉ ਪੈ ਭਈ ਕੈਕਈ ਸੰਤਾ। ਤਾ ਕੇ ਮਰਤ ਸੁਮਿਤਰਾ ਮਰੀ, ਦੇਖੋ ਕਾਲ ਕਿਰਿਆ ਕਸ ਕਰੀ। ਏਕ ਦਿਵਸ ਜਾਨਕ ਤ੍ਰਿਯ ਸਿੱਖਾ, ਭੀਤ ਭਏ ਰਾਵਣ ਕਹਿ ਲਿਖਾ। ਜਬ ਰਘੁਬਰ ਤਿਹ ਆਨ ਨਿਹਾਰਾ, ਕਛੁਕ ਕੋਪ ਇਮ ਬਚਨ ਉਚਾਰਾ। ਰਾਮ ਬਾਚ ਮਨ ਮੈਂ ਯਾ ਕੋ ਕੁਛ ਰਾਵਣ ਸੋ ਹੇਤਾ, ਤਾਤੇ ਚਿੱਤਰ ਚਿੱਤਰ ਕੈ ਦੇਖਾ। ਬਚਨ ਸੁਨਤ ਸੀਤਾ ਭਈ ਰੋਖਾ, ਪ੍ਰਭ ਮੋਹਿ ਅਜਹੁ ਲਗਾਵਤ ਦੋਖਾ। ਦੋਹਰਾ। ਜੋ ਮੇਰੇ ਬਚ ਕਰਮ ਕਰ, ਹਿਰਦੈ ਬਸਤ ਰਘੁਰਾਏ। ਪ੍ਰਿਥੀ ਪੈਂਡ ਮੋਹਿ ਦੀਜੀਐ, ਲੀਜੈ ਮੋਹਿ ਮਿਲਾਏ। ਚੌਪਈ। ਸੁਨਤ ਬਚਨ ਧਰਨੀ ਫਟ ਗਈ, ਲੋਪ ਸੀਆ ਤਿਹ ਭੀਤਰ ਭਈ। ਚਕਰਤ ਰਹੇ ਨਿਰਖ ਰਘੁਰਾਈ, ਰਾਜ ਕਰਨ ਕੀ ਆਸ ਚੁਕਾਈ। ਦੋਹਰਾ। ਇਹ ਜਗ ਧੂਅਰੋ ਧੌਲ ਹਰ, ਕਿਹ ਕੇ ਆਇਓ ਕਾਮ। ਰਘੁਬਰ ਬਿਨ ਸੀਅ ਨਾ ਜੀਐ, ਸੀਅ ਬਿਨ ਜੀਐ ਨ ਰਾਮ। ਚੌਪਈ। ਦੁਆਰੇ ਕਹਿਓ ਬੈਠ ਲਛਮਨਾ, ਪੈਠ ਨ ਕੋਊ ਪਾਵੈ ਜਨਾ। ਅੰਤਰ ਪੁਰਹਿ ਆਪ ਪਗ ਧਾਰਾ, ਦੇਹ ਛੋਰ ਮ੍ਰਿਤ ਲੋਕ ਸਿਧਾਰਾ। ਦੋਹਰਾ। ਇੰਦਰਮਤੀ ਹਿਤ ਅਜ ਨਿਪਤ, ਜਿਮ ਗ੍ਰਿਹ ਤਜ ਲੀय ਜੋਗ। ਤਿਮ ਰਘੁਬਰ ਤਨ ਕੋ ਤਜਾ, ਸ੍ਰੀ ਜਾਨਕੀ ਬਿਯੋਗ।
ਇਤ ਸ੍ਰੀ ਬਚਿੱਤਰ ਨਾਟਕੇ ਰਾਮ ਅਵਤਾਰੇ ਸੀਤਾ ਕੇ ਹੇਤ ਮਿਰਤ ਲੋਕ ਗਏ ਧਿਆਇ ਸਮਾਪਤੰ। ਅਥ ਤੀਨੋ ਭਰਾਤਾ ਤ੍ਰਿਯਨ ਸਹਿਤ ਮਰਬੋ ਕਥਨੰ। ਚੌਪਈ। ਰੌਰ ਪਰੀ ਸਗਰੇ ਪੁਰ ਮਾਹੀ, ਕਾਹੂ ਰਹੀ ਕਛੂ ਸੁਧ ਨਾਹੀ। ਨਰ ਨਾਰੀ ਡੋਲਤ ਦੁਖਿਆਰੇ, ਜਾਨਕ ਗਿਰੇ ਜੂਝ ਜੁਝਿਆਰੇ। ਸਗਰ ਨਗਰ ਮਹਿ ਪਰ ਗਈ ਰੌਰਾ, ਵਿਆਕਲ ਗਿਰੇ ਹਸਤ ਅਰ ਘੋਰਾ। ਨਰ ਨਾਰੀ ਮਨ ਰਹਿਤ ਉਦਾਸਾ, ਕਹਾ ਰਾਮ ਕਰ ਗਏ ਤਮਾਸਾ। ਭਰਥਉ ਜੋਗ ਸਾਧਨਾ ਸਾਜੀ, ਜੋਗ ਅਗਨ ਤਨ ਤੇ ਉਪਰਾਜੀ। ਬ੍ਰਹਮ ਰੰਧਰ ਝਟਕੈ ਦਰ ਝਟਕੈ ਕਰ ਫੋਰਾ, ਪ੍ਰਭ ਸਉ ਚਲਤ ਅੰਗ ਨਹੀਂ ਮੋਰਾ। ਸਕਲ ਜੋਗ ਕੇ ਕੀਏ ਵਿਧਾਨਾ, ਲਛਮਣ ਤਜੇ ਤੈਸ ਹੀ ਪ੍ਰਾਨਾ। ਬ੍ਰਹਮ ਰੰਧਰ ਲਵ ਅਰ ਫੁਨ ਫੂਟਾ, ਪ੍ਰਭ ਚਰਣਨ ਤਰ ਪ੍ਰਾਨ ਨਿਖੂਟਾ। ਲਵ ਕੁਸ ਦੋਊ ਤਹਾਂ ਚਲ ਗਏ, ਰਘੁਬਰ ਸੀਐ ਹੈ ਜਰਾਵਤ ਭਏ। ਅਰਪਿਤ ਭਰਾਤ ਤਿਹੂ ਕਹਿ ਦਹਾ, ਰਾਜ ਛਤਰ ਲਵ ਕੇ ਸਿਰ ਰਹਾ। ਤਿਹੂ ਅਨ ਕੀ ਇਸਤਰੀ ਤਿਹ ਆਈ, ਸੰਗ ਸਤੀ ਹੁਆ ਸਰਗ ਸਿਧਾਈ। ਲਵ ਸਿਰ ਧਰਾ ਰਾਜ ਕਾ ਸਾਜਾ, ਤਿਹੂ ਅਨ ਤਿਹੂ ਕੁੰਟ ਕੀਆ ਰਾਜਾ। ਉੱਤਰ ਦੇਸ ਆਪ ਕੁਸ ਲੀਆ, ਭਰਤ ਪੁੱਤਰ ਕਹਿ ਪੂਰਬ ਦੀਆ। ਦਛਨ ਦੀਆ ਲਛਨ ਕੇ ਬਾਲਾ, ਪੱਛਮ ਸਤਰ ਘਨ ਸੁਤ ਬੈਠਾਲਾ। ਦੋਹਰਾ। ਰਾਮ ਕਥਾ ਜੁਗ ਜੁਗ ਅਟਲ, ਸਭ ਕੋਈ ਭਾਖਤ ਨੇਤ। ਸੁਰਗ ਬਾਸ ਰਘੁਬਰ ਕਰਾ, ਸਗਰੀ ਪੁਰੀ ਸਮੇਤ। ਇਤ ਇਤ ਰਾਮ ਪਿਰਾਤ ਤ੍ਰਿਯਨ ਸਹਿਤ ਸੁਰਗ ਗਏ, ਅਤ ਸਗਰੀ ਪੁਰੀ ਸਹਿਤ ਸੁਰਗ ਗਏ। ਚੌਪਈ। ਜੋ ਇਹ ਕਥਾ ਸੁਨੈ ਅਰ ਗਾਵੈ, ਦੂਖ ਪਾਪ ਤਿਹ ਨਿਕਟ ਨ ਆਵੈ। ਬਿਸਨ ਭਗਤ ਕੀਏ ਫਲ ਹੋਈ, ਆਦ ਬਿਆਦ ਛੁਐ ਸਕੈ ਨ ਕੋਈ। ਸੰਮਤ ਸਤਰਹਿ ਸਹਸ ਪਚਾਵਨ, ਹਾੜ ਵਦੀ ਪ੍ਰਿਥਮ ਸੁਖ ਦਾਵਨ। ਤੁਐ ਪ੍ਰਸਾਦ ਕਰ ਗ੍ਰੰਥ ਸੁਧਾਰਾ, ਭੂਲ ਪਰੀ ਲਹੁ ਲੇਹੁ ਸੁਧਾਰਾ। ਦੋਹਰਾ। ਨੇਤਰ ਤੁੰਗ ਕੇ ਚਰਨ ਤਰ, ਸਤਦਰਵ ਸਤਦਰਵ ਤੀਰ ਤਰੰਗ। ਸ੍ਰੀ ਭਗਵਤ ਪੂਰਨ ਕੀਓ, ਰਘੁਬਰ ਕਥਾ ਪ੍ਰਸੰਗ। ਸਾਧ ਅਸਾਧ ਜਾਣੋ ਨਹੀਂ, ਬਾਦ ਸੁਬਾਦ ਵਿਬਾਦ। ਗ੍ਰੰਥ ਸਕਲ ਪੂਰਨ ਕੀਓ, ਭਗਵਤ ਕਿਰਪਾ ਪ੍ਰਸਾਦ। ਸਵਈਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋਊ ਆਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਸਿਮ੍ਰਿਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦਵਾਰ ਕਉ ਛਾੜ ਕੈ ਗਹਿਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦਵਾਰ ਕਉ ਛਾੜ ਕੈ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਇਤ ਸ੍ਰੀ ਰਮਾਇ ਰਾਮਾਇਣ ਸਮਾਪਤ ਮਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।